ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕਰਿਆੜ ਵਾਲਾ ਜੀ ਬਾਈ ਬਬਲੂ ਕੋਲੇ ਪਹੁੰਚਿਆ। ਦੋ ਤੁਹਾਨੂੰ ਬਹਿੜਾਂ ਦਿਖਾਵਾਂਗੇ, ਇੱਕ ਐਚ ਐਫ ਤੇ ਇੱਕ ਜਰਸੀ ਪੰਜਾਬ ਵਾਲੀ। ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ, ਵਧੀਆ, ਪੂਰੀ ਪ੍ਰਮਾਤਮਾ ਦੀ ਕਿਰਪਾ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਪਿੰਡ ਆਪਣਾ ਵੀਰ
ਪਿੰਡ ਕਰੜਾ, ਜ਼ਿਲ੍ਹਾ ਬਠਿੰਡਾ ਸੀ, ਰਾਮਪੁਰਾ ਫੂਲ ਜੀ।
ਆ, ਬਾਕੀ ਐਡਰੈਸ।
ਆਪ ਆਪਣਾ ਐਡਰੈਸ ਤੇ ਮਾਰ ਦਿਓ ਕੜਾ Dhillon dairy farm, number ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ, ਨੇੜੇ ਗੁਰੂ ਤੇਗ ਬਹਾਦਰ ਪਬਲਿਕ ਸਕੂਲ, ਪਿੰਡ ਕਰੜਾ, ਜ਼ਿਲ੍ਹਾ ਬਠਿੰਡਾ ਜੀ।
ਓਕੇ ਜੀ, ਓਕੇ ਜੀ। ਤੇ ਬਾਈ ਜੀ ਅੱਜ ਫਿਰ ਦੋ ਦਿਖਾ ਰਹੇ ਆ ਬਬਲੂ।
ਦੋ ਟੌਪ ਦੇ ਨਗੀਨੇ ਦਿਖਾ ਰਹੇ ਆ ਬਾਈ ਜੀ। ਆਪਾਂ ਉੱਦੇ ਵੀਡੀਓ ਪਾਈ ਨਾ ਜਿਹੜੀ ਗਾਈਆਂ ਦੀ, ਇਹ ਇਹ ਬਾਈ ਨੇ ਨਾ ਇੱਕ ਨੇ ਯਾਰ ਬਾਈ ਬਿਆਨਾਂ ਦਾ ਪਤਾ ਸੀਗਾ ਆਪਾਂ ਨੂੰ, ਤਿੰਨ ਹਜ਼ਾਰ ਰੁਪਏ ਦੋਨੇ ਬੜਾ ਸੌਦਾ ਹੋ ਗਿਆ ਸੀਗਾ ਇੱਕ ਲੱਖ ਪਚਵੰਜਾ ਹਜ਼ਾਰ ਦਾ।
ਹੂੰ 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 ਫੇਰ ਕਿਵੇਂ ਹੋਇਆ?
ਤੇ ਬਾਈ ਨੇ ਯਾਰ ਬਾਈ ਮੁੜ ਕੇ ਯਾਰ ਸਾਡਾ ਫੋਨ ਚੱਕਿਆ ਨਾ ਬਾਈ ਆਇਆ ਯਾਰ।
ਇਹ ਫਿਰ ਮਾੜੀ ਗੱਲ ਆ ਗਈ।
ਮਾੜੀ ਗੱਲ ਆ ਯਾਰ, ਹੋਰ ਬਈ ਯਾਰ ਬੜਾ ਯਾਰ ਮੈਂ ਲੋਕਾਂ ਨੂੰ ਜਵਾਬ ਦੇ ਗਿਆ ਯਾਰ ਵੇਚਣ ਕਿੰਨੀ ਬਾਈ ਯਾਰ।
ਫੇਰ ਵੀ ਇੱਕ ਦਿਨ ਗੈਪ ਪਾ ਕੇ ਵੀਡੀਓ ਕਰਾਈ ਆ ਹਨਾ।
ਹਾਂ, ਗੈਪ ਪਾ ਕੇ ਆਪਾਂ ਇੱਕ ਦਿਨ ਡੀਕ ਕੇ ਬਾਈ ਨੂੰ ਦੁਬਾਰੇ ਵੀਡੀਓ ਕਰਾਈ ਆ ਭਰਾ ਮੇਰਿਆ।
ਓਕੇ। ਤੇ ਜਿਹੜੀ ਬਬਲੂ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ, ਇਹ ਜੀ ਸਮੱਸਿਆ ਤਾਂ ਆਉਂਦੀ ਆ ਕਿਉਂਕਿ ਯਾਰ ਆਪਾਂ ਕਿਹੜਾ ਕਿਸੇ ਨੂੰ ਕਹਿੰਦੇ।
ਹਾਂ, ਕਹਿੰਦਾ ਮੇਰੀ ਮਜਬੂਰੀ ਹੋ ਗਈ, ਮਗਰੋਂ ਅੱਜ ਫੋਨ ਲਾਇਆ, ਕਹਿੰਦਾ ਬਾਈ ਤੂੰ ਤੇਰੀਆਂ ਬਹਿਣਾ ਵੇਚ ਲਾ। ਆਪਾਂ ਫੇਰ ਵੀ ਯਾਰ ਮਹਾ ਯਾਰ ਮੈਨੂੰ ਕਹਿੰਦਾ ਆਪਦੇ ਵੀਡੀਓ ਦੇ ਰੁਪਈਏ ਕੱਟ ਕੇ ਆਪਾਂ ਨੂੰ ਰੁਪਈਏ ਮੋੜ ਤੇ ਬਾਈ ਯਾਰ।
ਠੀਕ ਆ, ਠੀਕ ਆ। ਤੇ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇਖੀ ਜਾਂਦੇ ਆ ਬਾਈ,
ਜੇ ਪਹਿਲੇ ਨੰਬਰ ਤੇ ਜਰਸੀ ਬਾਈ ਆਪਣੀ, ਇਹ ਇਹ ਮੰਨ ਲਾ ਦੁੱਧ ਵੀਹ ਕਿਲੋ ਹੁਣ ਰੈਡੀ ਆ, ਕੰਡੇ ਵਾਲਾ ਜਮਾ ਇਹ ਥੱਲੇ।
ਓਕੇ, ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ। ਰੈਡੀ ਦੁੱਧ ਆ, ਉਹਦੇ ਵੀ ਆਪਾਂ ਦੱਸਿਆ ਸੀ ਵਾਕਈ ਰੈਡੀ ਆ, ਤੇ ਉਹਨੂੰ ਹੀ ਅੱਜ ਤਿਆਰ ਆ ਤੇ ਉਹਨੂੰ ਹੀ ਉਹਦੇ ਸੀ।
ਹਾਂ,
ਓਕੇ ਜੀ, ਕੁਆਲਿਟੀ ਚੰਗੀ ਆ, ਪੰਜਾਬ ਵਾਲੀ ਜਰਸੀ ਆ ਗਈ। ਲੈ ਚਲੋ ਜੀ, ਧਾਰਾਂ ਧੁਰਾਂ ਦੀ ਓਕੇ, ਇੱਕ ਨੰਬਰ। ਬਾਕੀ ਦਾ ਮਗਰ ਮਿਲਕਾ ਬੱਚਾ ਵੀਰੇ।
ਬੱਚਾ ਬਈ
ਓਕੇ, ਮਗਰ ਬੱਚਾ, ਚੰਗੇ ਥਣ ਹਵਾਨੇ ਦੀ ਆ ਗਈ। ਆ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਕੱਲਾ ਕੱਲਾ ਥਣ ਨਿਖੜਵਾ ਪੂਰੇ ਗੈਪ ਤੇ ਲੱਗਿਆ ਤੇ ਕੱਲੀ ਕੱਲੀ ਨਾੜ ਉੱਭਰ ਕੇ ਉੱਠ ਕੇ ਤਾਂ ਨੂੰ ਆਈ ਪਈ ਐ, ਨਹੀਂ ਗੱਲ ਹੈਗੀ ਲੇਵੇ ਦੇ ਵਿੱਚੋਂ ਹਨਾ।
ਮੰਨ ਲਾ ਤੜਕੇ ਇਹ ਜਮਾ ਮੀਂਹ ਦਾ ਕਰਕੇ ਨਾ ਸੱਤ ਵਜੇ ਸਾਫ਼ ਕਰੀਆਂ ਪੂਰਾ ਪੂਰਾ ਬਈ ਇਹ, ਤੇ ਤੜਕੇ ਅੱਠ ਨੇ ਆ ਗਈ ਸੱਤ ਵਜੇ ਕੋਲੇ, ਟਾਈਮ ਚਾਰ ਵਜੇ ਦਾ ਵੀਡੀਓ ਕਰਾਉਣ ਦਾ ਆਪਣਾ।
ਓਕੇ ਜੀ,
ਹੁਣ
ਯਾਨੀ ਵੀਹ ਭਾਂ ਦੀ ਆਪਦਾ ਲੀਟਰ ਮਾਰ ਲਿਆ ਅਗਲਾ।
ਲੀਟਰ ਮਾਰ ਲਿਆ ਦੋਨੇ ਗਾਈਆਂ ਥੱਲੋਂ।
ਓਕੇ ਜੀ, ਆਹ ਦੇਖੋ ਜੀ ਥਣ ਲੇਵੇ।
ਗੱਲਾਂ ਕਹਿ ਨਹੀਂ ਹੈਗੇ ਆ ਨਾ,
ਓਕੇ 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 ਓਕੇ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ ਜੀ, ਕੁਆਲਿਟੀ ਪੂਰੀ ਚੰਗੀ ਆ। ਆਹ ਦੇਖੋ, ਕਰੋ ਚੈੱਕ। ਬਾਕੀ ਦੀ ਗੱਲ ਕੋਈ ਐ ਨਹੀਂ ਗੱਲ ਹੈਗੀ ਵੀ ਕਿਸੇ ਪਾਸੇ ਖੁੰਝੀ ਹੋਵੇ, ਚੰਗੀ ਜਰਸੀ ਆ ਗਈ। ਮਾਰੋ ਫਿਰ। ਆਹ ਦੇਖੋ,
ਕੋਈ ਕੋਈ ਬੱਚਾ ਛੱਡਣ ਦੀ ਲੋੜ ਨਹੀਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਜੀ ਇਹਦੇ।
ਉਹਦਾ ਕੋਈ ਡਰ ਵਾਲੀ ਗੱਲ ਹੀ ਨਹੀਂ ਯਾਰ।
ਲੈ
ਦੂਜਾ ਜੋ ਮਾਰਦੇ ਵੀਰੇ, ਕੋਈ ਪਸਮਾਈ ਨਹੀਂ ਹਨਾ, ਆਪਾਂ ਉਹੀ ਮਾਰਤੀਆਂ।
ਨਾ ਨਾ, ਮੈਂ ਤਾਂ ਉਹੀ ਬਹਿ ਗਿਆ। ਲੈ
ਓਕੇ ਜੀ, ਓਕੇ। ਆਹ ਦੇਖੋ ਜੀ, ਬਸ ਵੀਰੇ ਪੈਸੇ ਦੱਸੋ ਵੀਰੇ, ਜਾਇਜ਼ ਜੇ ਦੱਸੋ।
ਮੁੱਲ ਪਝੱਤਰ ਹਜ਼ਾਰ ਰੁਪਏ ਦੇ ਦੇ ਜਸ਼ਨ ਹੋ ਬਾਈ। ਮੁੱਲ ਅੱਸੀ ਕਰਾ ਪਚਾਸੀ ਕਰਾ, ਬੈਠ ਤਾਂ ਪਚਾਸੀ ਹਜ਼ਾਰ ਦੀ ਆ, ਪਰ ਆਪਾਂ ਪਝੱਤਰ ਹਜ਼ਾਰ ਰੁਪਏ ਦੀ ਬੈਠ ਦੇ ਦਿਆਂਗੇ ਅੱਜ ਜੀ।
ਓਕੇ ਜੀ, ਚੰਗੀ ਹੈ ਜੀ, ਪਝੱਤਰ ਜੇ ਤੁਹਾਡਾ ਮਾਨਤਾਨ ਹੋਣਾ। ਦੋ ਨੰਬਰ ਵੀਰੇ ਹੁਣ।
ਹਾਂਜੀ,
ਦੋ ਨੰਬਰ ਵੀ ਰੈਡੀ ਆ ਬਈ, ਫੁੱਲ ਕਰਦਾ ਭਲੂਣ ਬੱਸੀ ਆ ਬਈ।
ਪਲੂਣ ਬੱਚੀ ਆ ਗਈ। ਓਕੇ ਜੀ,
ਹਾਂਜੀ, ਹੁਣ ਵੀਹ ਕਿਲੋ ਕੰਡਿਆ ਰੈਡੀ ਹੈ ਥੱਲੇ।
ਪਹਿਲਾਂ ਧਾਰਾ ਹੀ ਮਾਰ ਦੇ। ਆਹ ਦੇਖੋ ਜੀ, ਕੁਆਲਿਟੀ ਚੰਗੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ। ਅੱਛਾ ਵੀਰੇ, ਮਾਰੋ ਧਾਰਾਂ ਫਿਰ ਇਹਦੀਆਂ ਵੀ ਬਾਅਦ ਚ ਤੋਂ।
ਹਾਂਜੀ, ਇਹ ਵੀ ਬੈੜ ਬਸ ਕੋਈ ਬਸ ਨੂੰ ਸਾਡਾ ਨਹੀਂ ਲਾਉਂਦੀ, ਕੋਈ ਜਾਣਾ ਪਾਉਣ ਦੀ ਲੋੜ ਨਹੀਂ।
ਨਹੀਂ, ਉਹ ਕੋਈ ਡਰ ਵਾਲੀ ਗੱਲ ਨਹੀਂ, ਗਾਰੰਟੀ ਵਾਲੀ ਗੱਲ ਆ ਯਾਰ।
ਆਈਂ ਬਈ ਥੱਲੇ ਲੈ
ਆਹ ਦੇਖੋ, ਧਾਰਾਂ ਕਰੋ ਚੈੱਕ। ਮੈਂ ਕਹਿੰਦਾ ਥੱਲੇ ਤਾਂ ਮੱਛੀ ਮੋਟਰ ਹੀ ਆ। ਦੂਜਾ ਜੋ ਮਾਰ ਦੇ ਵੀਰੇ। ਬਾਕੀ ਦਾ ਹੈ ਤਿੰਨ ਘੰਟੇ ਚਵਾਈ ਚ ਬਾਕੀ ਪਿਆ ਹਨਾ।
ਬਹੁਤ ਉਦੋਂ ਦਾ ਫਸ ਜਾਣੀਆਂ ਦੇ ਵਿੱਚ ਬਾਈ ਜੀ।
ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਆਹ ਦੇਖੋ ਜੀ।
ਬਹੁਤ ਫੁੱਲ ਹਾਈਟ ਦੀ ਬੱਸੀ ਹੈ ਜੀ,
ਹੂੰ ਬਾਕੀ ਤਾਂ ਯਾਰ ਫਿਟਿੰਗ ਵਾਲਾ ਲੇਵਾ, ਫਾੜੀ ਵਾਲਾ ਆਰਡਰ ਹੈਗਾ। ਉਵੇਂ ਨਹੀਂ ਗੱਲ ਹੈਗੀ ਵੀ ਕਿਸੇ ਪਾਸੇ ਟੁੱਟਿਆ ਮਰਿਆ ਜਾ ਹੋਵੇ। ਚੰਗੇ ਫਿਟਿੰਗ ਵਾਲਾ ਤੇ ਤਾਂ ਖੋਚਾਂ ਤੋਂ ਤਾਂ ਵਾਲਾ ਹਵਾਨਾ ਬੈਠਦਾ। ਆਹ ਦੇਖੋ ਜੀ, ਫੇਸ ਦੀ ਇੱਕ ਨੰਬਰ, ਚੰਗੀ ਕੁਆਲਿਟੀ ਚ ਆ ਗਈ। ਬਾਕੀ ਦੀ ਗੱਲ, ਆਹ ਕੰਮ ਨਾ ਕਰਿਆ ਕਰੋ ਵੀ ਸਾਈ ਪਾ ਕੇ ਮੁੜ ਕੇ ਲੈਣ ਨਾ ਆਓ ਤੁਸੀਂ, ਇਹ ਕੰਮ ਜਮਾ ਹੀ ਨਾ ਕਰਿਆ ਕਰੋ। ਆਹ ਲਓ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ। ਮੋੜ ਲਿਆ ਵੀਰੇ, ਲੈ ਚਲੋ ਜੀ।
ਬਹੁਤ ਚੰਗੀ ਹੈ। ਚਾਰ ਦੰਦ ਦੀ ਹੋਊ ਮੂੰਹ ਹੋਈ ਬਈ।
ਕਿੰਨਾ ਇਹ ਥੱਲੇ ਦੁੱਧ ਰੈਡੀ ਬਾਈ ਹੁਣ?
ਦੁੱਧ ਵੀਹ ਕਿਲੋ ਜਮਾ ਕੰਡਿਆ ਦੁੱਧ ਆ ਬਈ, ਦੋਨਾਂ ਥੱਲੇ ਚਾਲੀ ਕਿਲੋ ਦੁੱਧ ਰੈਡੀ ਆ।
ਓਕੇ, ਮੁੱਲ ਕੀ ਆ ਗਿਆ ਬਾਈ ਇਹਦਾ?
ਮੁੱਲ ਦਾ ਪਚਾਸੀ ਹਜ਼ਾਰ ਰੁਪਏ ਦੇ ਦਾਂਗੇ ਬਈ, ਮਾਨਦਾਨ ਹੋ ਜੂ ਬਈ, ਸੌ ਕਿਲੋਮੀਟਰ ਦੀ ਪਹੁੰਚ ਫ੍ਰੀ ਦੇ ਦਾਂਗੇ।
ਮਾਨਤਾਨ? ਓਕੇ, ਬਾਕੀ ਦਾ ਕੋਈ ਗੱਲ ਨਹੀਂ, ਕਰੀ ਗਈ ਇੱਕ ਡਿਮਾਂਡ ਹੁੰਦੀ ਹੈ, ਜ਼ਰੂਰ ਤੁਹਾਡਾ ਮਾਨਤਾਨ ਹੋਊਗਾ। ਪਚਾਸੀ ਹਜ਼ਾਰ ਤੇ ਪਝੱਤਰ ਹਜ਼ਾਰ, ਜ਼ਰੂਰ ਬਾਈ ਨਾਲ ਕਰਿਓ ਸੰਪਰਕ, ਪਿੰਡ ਕਰਿਆੜ ਵਾਲਾ। ਦੋਨਾਂ ਥੱਲੋਂ ਚਾਲੀ ਕਿਲੋ ਦੁੱਧ ਪਾਉਂਦੀ ਮਿਣ ਕੇ ਲੈ ਜਾਓ। ਬਾਈ ਕਹਿੰਦਾ ਇਹੋ ਜਿਹੀ ਗੱਲ ਨਹੀਂ ਵੀ ਉਹੀ ਕਹੀ ਚੱਲ ਗਏ, ਚਾਲੀ ਕਿਲੋ ਦੁੱਧ ਮਿਣ ਕੇ ਦੇ ਦਿਆਂ ਕਹਿੰਦਾ। ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਨੰਬਰ ਬਾਈ ਦਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ। ਧੰਨਵਾਦ ਜੀ।